ਸ਼੍ਰੀ ਅਨੰਪੁਰ ਸਾਹਿਬ ਲੋਕ ਸਭਾ ਹਲਕੇ ਨੂੰ ਲੈ ਕੇ ਆਉਣ ਵਾਲੀਆਂ ਚੋਣਾਂ ਦੇ ਸਬੰਧ ਚ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਅਹਿਮ ਮੀਟਿੰਗ ਕੀਤੀ ਹੈ ਜਿਦੇ ਚ ਸਾਡੇ ਸਤਿਕਾਰਯੋਗ ਵਿਧਾਨ ਸਭਾ ਦੇ ਡਿਪਟੀ ਸਪੀਕਰ ਜੈਕ੍ਰਿਸ਼ਨ ਜੀ ਰੋੜੀ ਸਾਹਿਬ ਪੰਜਾਬ ਕੈਬਨਿਟ ਦੇ ਵਜ਼ੀਰ ਬੀਬਾ ਅਨਮੋਲ ਗਗਨ ਮਾਨ ਜੀ ਪੰਜਾਬ ਕੈਬਨਿਟ ਦੇ ਵਜ਼ੀਰ ਹਰਜੋਤ ਬੈਂਸ ਜੀ ਮੋਹਾਲੀ ਤੋਂ ਐਮਐਲਏ ਸਰਦਾਰ ਕੁਲਵੰਤ ਸਿੰਘ ਜੀ ਚਮਕੌਰ ਸਾਹਿਬ ਤੋਂ ਐਮਐਲਏ ਡਾਕਟਰ ਚਰਨਜੀਤ ਸਿੰਘ ਚੰਨੀ ਜੀ ਰੋਪੜ ਤੋਂ ਐਮਐਲਏ ਐਡਵੋਕੇਟ ਦਿਨੇਸ਼ ਚੱਡਾ ਜੀ ਬਲਾਚੌਰ ਤੋਂ ਐਮਐਲਏ ਭੈਣ ਜੀ ਸੰਤੋਸ਼ ਕਟਾਰੀਆ ਜੀ ਸਾਡੇ ਦੋਨੋਂ ਹੀ ਸ਼ਤਕਾਰਯੋਗ ਹਲਕਾ ਇੰਚਾਰਜ ਬੰਗਾ ਤੋਂ ਕੁਲਜੀ ਸਰਹਾਲ ਜੀ ਅਤੇ ਨਵਾਂ ਸ਼ਹਿਰ ਤੋਂ ਹਲਕਾ ਇੰਚਾਰਜ ਲਲਿਤ ਮੋਹਨ ਪਾਠਕ ਜੀ ਸਾਰਿਆਂ ਦੇ ਨਾਲ ਮਾਨਯੋਗ ਮੁੱਖ ਮੰਤਰੀ ਜੀ ਨੇ ਗਾਈਡ ਕੀਤਾ ਮਾਰਗਦਰਸ਼ਕ ਮਾਰਗਦਰਸ਼ਨ ਕੀਤਾ ਹੈ ਕਿ ਆਉਣ ਵਾਲੀਆਂ ਲੋਕ ਸਭਾ ਦੀਆਂ ਚੋਣਾਂ ਚ ਜਿਦੇ ਚ ਆਮ ਆਦਮੀ ਪਾਰਟੀ 13 0 ਨਾਲ ਜਿੱਤੂਗੀ ਔਰ ਪਿਛਲੇ 2 ਸਾਲਾਂ ਚ ਮਾਨਯੋਗ ਮੁੱਖ ਮੰਤਰੀ ਜੀ ਦੀ ਗਵਾਹੀ ਚ ਜਿਹੜੇ ਪੰਜਾਬ ਪੱਖੀ ਕੰਮ ਹੋਏ ਆ ਚਾਹੇ ਲੋਕਾਂ ਨੂੰ ਬਿਜਲੀ ਫਰੀਦ ਦੀ ਗੱਲ ਹੈ ਚਾਹੇ ਬਿਨਾ ਸ਼ਿਪਾਰਿਸ਼ ਤੋਂ ਓਨਲੀ ਮੈਰਿਟ ਤੇ ਨੌਕਰੀਆਂ ਨੌਜਵਾਨਾਂ ਨੂੰ ਦੇਣ ਦੀ ਗੱਲ ਹੈ ਚਾਹੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਾਉਣ ਦੀ ਗੱਲ ਹੈ ਚਾਹੇ ਮਾਫੀਆ ਰਾਜ ਖਤਮ ਕਰਨ ਦੀ ਗੱਲ ਹੈ ਚਾਹੇ ਪਿੰਡਾਂ ਚ ਖਾਸ ਕਰ ਗਰੀਬਾਂ ਲਈ ਮੁਹੱਲਾ ਕਲੀਨਿਕ ਬਣਾਏ ਜਿਹੜੇ ਐਜੂਕੇਸ਼ਨ ਸਿਸਟਮ ਨੂੰ ਜਿਹੜਾ ਰਿਫਾਰਮ ਕੀਤਾ ਹੈ ਮਾਨ ਸਾਹਿਬ ਦੀ ਸਰਕਾਰ ਨੇ ਇਸ ਤਰ੍ਹਾਂ ਦੇ ਤਮਾਮ ਪੋਜੀਟਿਵ ਔਰ ਕੰਸਟਰਕਟਿਵ ਜਿਹੜੇ ਫੈਸਲੇ 2 ਸਾਲਾਂ ਚ ਮਾਨ ਸਾਹਿਬ ਦੀ ਸਰਕਾਰ ਨੇ ਲਏ ਆ ਮੁੱਖ ਮੰਤਰੀ ਜੀ ਵੱਲੋਂ ਹਦਾਇਤਾਂ ਹੈ ਕਿ ਘਰ ਘਰ ਤੱਕ ਅਸੀਂ ਹਰੇਕ ਪਰਿਵਾਰ ਤੱਕ ਹਰੇਕ ਘਰ ਤੱਕ ਇਹ ਸਾਰਾ ਕੰਮਾਂ ਦਾ ਵੇਰਵਾ ਲੈ ਕੇ ਜਾਵਾਂਗੇ ਔਰ ਪਾਵਨ ਤੇ ਪਵਿੱਤਰ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਇਸ ਪੋਜੀਟਿਵ ਏਜੰਡੇ ਤੇ ਸਾਨੂੰ ਲੋਕਾਂ ਦਾ ਸਮਰਥਨ ਮਿਲੇਗਾ ਸਪੋਰਟ ਮਿਲੇਗਾ ਔਰ ਆਮ ਆਦਮੀ ਪਾਰਟੀ ਮਾਨ ਸਾਹਿਬ ਦੀ ਅਗਵਾਈ ਚ ਵੱਡੇ ਮਾਰਜਿਨ ਨਾਲ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਸੀਟ ਵੀ ਜਿੱਤੂਗੀ ਸੋ ਇਹੀ ਮੇਨ ਏਜੰਡਾ ਸੀਗਾ ਅੱਜ ਦਾ ਕੰਗ ਸਰ ਮੇਨ ਅਹਿਮ ਮੁੱਦਾ ਕੀ ਹੈਗਾ ਕਿ ਕਿ ਤੁਸੀਂ ਤੁਹਾਡੇ ਤੁਸੀਂ ਉਹਨੂੰ ਉਮੀਦਵਾਰ ਹੋਗੇ ਉਹ ਸਭ ਪਹਿਲੀ ਪ੍ਰਾਇਓਰਟੀ ਕੀ ਰਹੇਗੀ ਅਗਰ ਤੁਸੀਂ ਜਿੱਤ ਕੇ ਆਂਦੇ ਹੋਗੇ ਦੇਖੋ ਗੱਲ ਇਹ ਆ ਮੁੱਖ ਮੰਤਰੀ ਜੀ ਵੱਲੋਂ ਖਾਸ ਤੌਰ ਤੇ ਹਦਾਇਤਾਂ ਹੈ ਕਿ ਆਮ ਆਦਮੀ ਪਾਰਟੀ ਨੇ ਪਿਛਲੇ 2 ਸਾਲਾਂ ਚ ਜਿਸ ਤਰੀਕੇ ਨਾਲ ਲੋਕ ਹਿੱਤ ਲਈ ਫੈਸਲੇ ਲਏ ਔਰ ਕੰਕਰੀਟ ਗਰਾਉਂਡ ਤੇ ਦਿਖਾਈ ਦੇ ਰਹੇ ਆ ਇਸ ਐਜੰਡੇ ਨੂੰ ਆਮ ਆਦਮੀ ਪਾਰਟੀ ਅੱਗੇ ਵਧਾਉਂਦੀ ਰਹੂਗੀ ਔਰ ਜੋ ਅਸੀਂ ਗਰੰਟੀਆਂ ਦਿੱਤੀਆਂ ਸੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਚ ਚੋਣਾਂ ਦੇ ਟਾਈਮ ਉਹ ਇੱਕ ਇੱਕ ਗਰੰਟੀ 2027 ਤੱਕ ਪੂਰੀ ਕਰਾਂਗੇ ਨਾਲ ਨਾਲ ਡੈਫੀਨੇਟਲੀ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਚ ਚਾਹੇ ਉਹ ਟੂਰਿਜ਼ਮ ਦੀ ਗੱਲ ਹੋਵੇ ਚਾਹੇ ਸਪੋਰਟਸ ਇਨਫਰਾਸਟ੍ਰਕਚਰ ਦੀ ਗੱਲ ਹੋਵੇ ਚਾਹੇ ਪੁਆਧ ਏਰੀਏ ਚ ਨਹਿਰੀ ਪਾਣੀ ਪਹੁੰਚਾਉਣ ਦੀ ਗੱਲ ਹੋਵੇ ਇਸ ਤੋਂ ਵੀ ਵੱਧ ਅਲਵਾ ਜਿਹੜੇ ਤਮਾਮ ਲੋਕਾਂ ਦੇ ਮੁੱਦੇ ਆ ਉਹ ਦੇਸ਼ ਦੀ ਪਾਰਲੀਮੈਂਟ ਵੀ ਜਾਣਗੇ ਔਰ ਪੰਜਾਬ ਸਰਕਾਰ ਮਾਨ ਸਾਹਿਬ ਦੀ ਅਗਵਾਈ ਚ ਫੁੱਲਫਿਲ ਕਰੂਗੀ ਬਹੁਤ ਬਹੁਤ ਧੰਨਵਾਦ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ ਜੀ ਉਹਨਾਂ ਨੇ ਉਹਨਾਂ ਲਈ ਕਿਸਾਨਾਂ ਨੂੰ ਐਫਐਸਪੀ ਦੀ ਗਰੰਟੀ ਸ਼ੋਰ ਕੀਤਾ ਹਰ ਇੱਕ ਚੀਜ਼ ਸੀਐਸਜੀ ਗ੍ਰੀ ਮਿਲੇਗੀ ਦੇਖੋ ਲੰਮੇ ਸਮੇਂ ਤੱਕ ਇਹਨਾਂ ਲੋਕਾਂ ਨੇ ਰਾਜ ਕੀਤਾ ਹੈ ਪਹਿਲਾਂ ਇਹ ਮੈਨੀਫੈਸਟੋ ਹੀ ਜਾਰੀ ਕਰਦੇ ਸੀ ਅੱਜ ਸਾਡੀ ਰੀਸ ਕਰਕੇ ਗਰੰਟੀਆਂ ਦੇਣ ਲੱਗ ਗਏ ਆ ਲੇਕਿਨ ਚਾਹ ਕਾਂਗਰਸ ਹੋਵੇ ਚਾਹ ਕਾਲੀ ਦਲ ਬਾਦਲ ਹੋਵੇ ਚਾਹੇ ਦੂਜੀ ਕੋਈ ਪਾਰਟੀ ਹੋਵੇ ਪੰਜਾਬ ਚ ਇਹਨਾਂ ਦੀ ਕ੍ਰੈਡੀਬਿਲਟੀ ਬਿਲਕੁਲ ਨਹੀਂ ਹੈ ਔਰ ਨਫਰਤ ਦੀ ਜਿਹੜੀ ਆ ਭਾਜਪਾ ਦੀ ਰਾਜਨੀਤੀ ਉਹਨੂੰ ਤੇ ਬਿਲਕੁਲ ਪੰਜਾਬ ਦੇ ਲੋਕ ਮਨ ਨਹੀਂ ਕਾਂਗੀ ਸਾਹਿਬ ਤੁਹਾਡੇ ਹਲਕੇ ਦੋ ਮੰਤਰੀ ਨੇ ਇੱਕ ਡਿਪਟੀ ਸਪੀਕਰ ਆ ਤੁਹਾਡਾ ਕੰਨੀ ਸਟਰੋਂਗ ਗੋਲਡ ਮੰਨਿਆ ਜਾਂਦਾ ਤੁਸੀਂ ਕੰਪੀਟੀਟਰ ਕਿਹਨੂੰ ਮੰਨਦੇ ਹੋ ਆਪਣੇ ਹਲਕੇ ਦੇਖੋ ਸਾਡੇ ਸਾਰੇ ਹੀ ਸਤਿਕਾਰਯੋਗ ਐਮਐਲਏ ਸਹਿਬਾਨਾਂ ਨੇ ਜਿਹੜੇ ਚਾਹੇਓ ਮਾਨਯੋਗ ਡਿਪਟੀ ਸਪੀਕਰ ਸਾਹਿਬ ਹੁਣ ਚਾਹੇ ਵਜ਼ੀਰ ਸਹਿਬਾਨ ਬਹੁਤ ਵਧੀਆ ਕੰਮ ਉਹਨਾਂ ਦੀ ਕਾਰਗੁਜ਼ਾਰੀ 2 ਸਾਲਾਂ ਚੱਲ ਰਹੀ ਆ ਮਾਨ ਸਾਹਿਬ ਦੀਆਂ 2 ਸਾਲ ਦੇ ਕੰਮਾਂ ਨੂੰ ਮੱਧੇ ਨਜ਼ਰ ਰੱਖਦੇ ਹੋਏ ਸਾਨੂੰ ਲੱਗਦਾ ਹੈ ਕਿ ਪੰਜਾਬ ਦੇ ਲੋਕ ਜਿਹੜਾ ਇੱਕ ਮਤ ਨਾਲ ਨਾ ਸਿਰਫ ਸ਼੍ਰੀ ਅਨੰਦਪੁਰ ਸਾਹਿਬ ਬਲਕਿ ਪੰਜਾਬ ਦੀਆਂ 13 ਦੀਆਂ 13 ਸੀਟਾਂ ਆਮ ਆਦਮੀ ਪਾਰਟੀ ਨੂੰ ਜਿਤਾਉਣਗੇ ਮਾਈਨਿੰਗ ਦਾ ਮਸਲਾ ਕਿੰਨਾ بڑا ਵੱਡਾ ਤੁਹਾਡੇ ਏਰੀਆ ਦੇ ਵਿੱਚ ਹੈਗਾ ਤੁਹਾਡੇ ਹਲਕੇ ਦੇ ਵਿੱਚ ਮਾਈਨਿੰਗ ਦਾ ਮਸਲਾ ਹੈਗਾ ਕਿ ਇਸ ਮਾਈਨਿੰਗ ਦੇ ਮਸਲੇ ਤੋਂ ਲੱਗਦਾ ਨਹੀਂ ਕਿ ਸਰਕਾਰ ਕਿਸੇ ਦੀ ਕੋਕ بڑے આરોਪ ਲੱਗਦੇ ਰਹੇ ਨੇ ਪਿਛਲੇ ਸਮੇਂ ਦੇ ਵਿੱਚ ਦੇਖੋ ਉਹ ਤੇ ਆਲਰੇਡੀ ਸਰਕਾਰ ਬਹੁਤ ਕੰਮ ਕਰ ਰਹੀ ਹੈ ਮਾਈਨਿੰਗ ਹੋਵੇ ਚਾਹ ਕਰਪਸ਼ਨ ਹੋਵੇ ਕੋਈ ਕੰਪਰੋਮਿਸ ਮਾਨ ਸਾਹਿਬ ਦੀ ਸਰਕਾਰ ਨੇ ਕੀਤਾ ਨਹੀਂ ਤੇ ਨਾ ਭਵਿਕ ਚ ਕਰਨਗੇ ਬਹੁਤ ਬਹੁਤ ਧੰਨਵਾਦ